ਆ ਗਿਆ ਜੀ, ਦੇਖ ਲਓ, def level zero, AdBlue level zero। ਇਹ ਵੀ ਹੁਣ ਪਾਉਣ ਦੀ ਲੋੜ ਨਹੀਂ। ਕਰੋ ਜੀ ਦਰਸ਼ਨ ਇਹ ਜਾਂਦਾ। ਬਾਕੀ ਇੱਕ ਆ ਹੁਣ ਅਸੀਂ ਲਾਈ ਆ ਇਹਦੇ ਗਰਮ ਵਾਲੀ ਗੇਜ, ਇਹ ਵੀ ਨਹੀਂ ਆਉਂਦੀ ਸੀਗੀ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਤੁਸੀਂ ਕਹਿਣਾ ਟਾਈਮ ਨਾਲ ਹੀ ਮਸ਼ੀਨ ਦੇ ਉੱਤੇ ਚੜ੍ਹੇ ਬੈਠੇ ਆ। ਬਾਈਆਂ ਦੇ ਬੜਿਆਂ ਦੇ ਫੋਨ ਆਏ ਸੀਗੇ ਤੇ ਮੈਸੇਜ ਕਿ ਸਾਨੂੰ ਤੁਸੀਂ ਯੂਰੀਆ ਬੰਦ ਕਰਾਇਆ ਤੇ ਉਹਦੇ ਬਾਰੇ ਜਾਣਕਾਰੀ ਦਿਓ, ਤੇ ਉਹਦੇ ਬਾਰੇ ਤੁਹਾਨੂੰ ਅਸੀਂ ਛੋਟੀ ਜਿਹੀ ਇੱਕ ਵੀਡੀਓ ਬਣਾਉਣ ਲੱਗੇ ਆ। ਯੂਰੀਆ ਬਾਰੇ ਬੰਦ ਕੀਤਾ ਜਿਹੜਾ, ਉਹਦੇ ਬਾਰੇ ਜਾਣਕਾਰੀ ਦਿੰਦੇ ਆ। ਯੂਰੀਆ ਅਸੀਂ ਕਰਾਤਾ ਸੀਗਾ ਜੀ ਬੰਦ ਮਸ਼ੀਨ ਦਾ, ਤੇ ਸਾਨੂੰ ਤਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ ਯੂਰੀਆ ਬੰਦ ਕਰਾਉਣ ਤੋਂ ਬਾਅਦ। ਤੇ ਆਹ ਦੇਖੋ, ਜਿਵੇਂ ਇਹਦਾ ਪਲੱਗ ਪਲੁੱਗ ਸਾਰਾ ਕੁਝ ਯੂਰੀਆ ਦਾ ਲੱਥਾ ਹੋਇਆ ਵਾ, ਉੱਥੋਂ ਸਿਸਟਮ ਤੋਂ ਲੈਪਟਾਪ ਲਾ ਕੇ ਉਹਨਾਂ ਨੇ ਤੇ ਬੰਦ ਕਰਤਾ ਸੀਗਾ। ਤੇ ਬਾਕੀ ਆ ਹੁਣ ਅਸੀਂ ਸਲੈਂਸਰ ਵੀ ਖੋਲ੍ਹਤਾ ਇਹਦਾ, ਹੁਣ ਕੇਰਾਂ ਟੈਂਪਰੇਰੀ ਲਾਇਆ ਵਿਆ ਆਹ। ਇੱਥੇ ਪਿੰਡ ਜਾ ਕੇ ਹੁਣ ਵਾਪਸ ਜਦੋਂ ਉੱਥੇ ਚਲੇ ਗਏ ਪੰਜਾਬ, ਉਦੋਂ ਉਹਨੂੰ ਕੱਸਾਂਗੇ। ਤੇ ਢੋਲਕੀ ਨਹੀਂ ਮਿਲੀ ਸਾਨੂੰ ਓਰੀਜਨਲ, ਜਿਹੜੀ ਆਮ ਪਹਿਲਾਂ ਲੇਲੈਂਡ ਨੂੰ ਆਉਂਦੀ ਆ। ਜਾਂ ਸਾਡਾ ਰੱਦ ਆ ਵੀ ਲੱਗ ਜੂਗੀ ਨਾ ਇੱਥੇ ਖੋਲ੍ਹ ਕੇ ਇੱਧਰ।
ਬਿਲਕੁਲ।
ਜਿਹੜੀ ਆ ਢੋਲ, ਇਹ ਤਾਂ ਉਹ ਦੂਜੀ ਤਾਂ ਇਕੱਲੀ ਢੋਲਕੀ ਹੋਈ ਆ।
ਹਾਂ ਹਾਂ, ਉਹ ਪਿਛਲਾ ਸਿਸਟਮ ਲਾ ਦਿਆਂਗੇ, ਇੱਕ ਉਹਦੀ ਲਾ ਦਿਆਂਗੇ।
ਹਾਂ, ਇਹ ਆ ਜਿਹੜਾ ਜਿਹੜਾ ਫਿਲਟਰ ਤਾਂ ਇਹਦੇ 'ਚ ਹੀ ਆ ਮੈਨੂੰ ਲੱਗਦਾ ਨਾ, ਆਹ ਉਰਲੀ ਢੋਲਕੀ ਜੀ, ਇਹ ਉਰਲੀ ਢੋਲਕੀ 'ਚ ਫਿਲਟਰ ਆ ਇਹਦਾ। ਤੇ ਉਹ ਜਿਵੇਂ ਆਮ ਢੋਲਕੀ ਹੁੰਦੀ ਹੈ ਜਿਹੜੀ, ਜਿਵੇਂ ਆਪਣੀ ਇਕੱਲੀ ਜਾਲੀ ਵਾਲੀ, ਇਹ ਉਹ ਚੀਜ਼ ਆ। ਤੇ ਬਈ ਦੱਸੋ ਫਿਰ ਕਿਵੇਂ ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ?
ਬਿਲਕੁਲ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆ, ਬੇਚਿੰਤ ਹੋ ਕੇ ਬੰਦ ਕਰਵਾ ਸਕਦਾ ਜਿਹਨੇ ਕਰਵਾਉਣਾ ਹੈ।
ਤੇ ਜੇ ਤੁਸੀਂ ਜੇ ਤਾਂ ਤੁਹਾਨੂੰ ਉੱਥੇ ਕੋਈ ਮਿਲਦਾ ਤੁਹਾਡੇ ਆਪਦੇ ਏਰੀਏ 'ਚ ਬੰਦ ਕਰਨ ਵਾਲਾ ਤੇ ਠੀਕ ਹੈ, ਨਹੀਂ ਤੁਸੀਂ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਆ ਤੇ ਤੁਹਾਨੂੰ ਅਸੀਂ ਬੰਦਾ ਭੇਜ ਦਿਆਂਗੇ ਜਿਹੜਾ ਆਪਣਾ ਬੰਦ ਕਰਕੇ ਗਿਆ ਸੀਗਾ, ਉਹ ਜਾ ਕੇ ਤੁਹਾਡੇ ਇੱਥੇ ਆਪੇ ਬੰਦ ਕਰਿਆ ਆਊਗਾ। ਤੇ ਕੱਲ੍ਹ ਨੂੰ ਜੇ ਕੋਈ ਦਿੱਕਤ ਪਰੇਸ਼ਾਨੀ, ਵੈਸੇ ਪਹਿਲੀ ਗੱਲ ਤਾਂ ਸਾਨੂੰ ਤਾਂ ਕੋਈ ਆਈ ਨਹੀਂ, ਜੇ ਕੋਈ ਮੰਨ ਲਓ ਰੱਬ ਨਾ ਕਰੇ ਇੰਜਨ 'ਚ ਪਰੇਸ਼ਾਨੀ ਕੋਈ ਆਉਂਦੀ ਆ ਤੇ ਇਹ ਦੁਬਾਰਾ ਫੇਰ ਚਾਲੂ ਹੋ ਸਕਦਾ ਵਾ। ਬਾਕੀ ਅਸੀਂ ਬਾਹਲਾ ਤਾਂ ਹੀ ਨਹੀਂ ਆ ਢੋਲਕੀਆਂ ਜੇ ਲਾਹੁਣ ਦੇ ਹੱਕ 'ਚ ਆਏ ਕਿ ਜੇ ਕੇਰਾਂ ਇਹ ਲਾਹਤੀਆਂ ਤੇ ਮੁੜ ਕੇ ਫੇਰ ਕੱਸਦੇ ਫਿਰਾਂਗੇ। ਇਹ ਜੇ ਮੰਨ ਲਓ ਕੱਲ੍ਹ ਨੂੰ ਆਪਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਆ, ਇਹਨੂੰ ਆਪਾਂ ਫੇਰ ਚਾਲੂ ਕਰ ਸਕਦੇ ਆ।
ਇੱਕ ਸਿਰੇ ਲਾ ਕੇ ਦੇਖ।
ਲਿਆ
ਕਿਵੇਂ?
ਜੇ ਆਪਾਂ ਹੁਣ ਉੱਥੋਂ ਜਿੱਦਾਂ ਮੰਨ ਲਾ ਯੂਰੀਆ ਲਵਾ ਕੇ ਆਏ ਆ, ਅਸੀਂ ਕਿਹਾ ਵੀ ਚੱਲ ਇੱਕ ਦਿਨ ਚਲਾ ਕੇ ਦੇਖ ਲਈਏ ਕਿੱਦਾਂ ਲੱਗਦਾ, ਵੀ ਜੇ ਤੇ ਨਾ ਕੋਈ ਦਿੱਕਤ ਪਰੇਸ਼ਾਨੀ ਆਈ ਤੇ ਠੀਕ ਆ, ਪਰ ਪਰ ਵਧੀਆ ਚੱਲਦਾ, ਕੋਈ ਪਰੇਸ਼ਾਨੀ ਵਾਲੀ ਗੱਲ ਹੀ ਹੈ ਨਹੀਂ ਗੀ।
ਹਾਂ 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 ਹੂੰ ਹਾਂ ਹਾਂ ਫੇਰ ਵੀ ਨਾਲੇ ਗਰੰਟੀ 'ਚ ਰਹਿ ਗਿਆ ਸਾਡਾ।
ਕਿੰਨਾ ਚੱਲ ਗਈ? ਹਾਂ, ਗਰੰਟੀ ਚ ਇੰਜਣ ਫਿਰ ਵੀ ਸਾਡਾ ਗਰੰਟੀ 'ਚ ਹੀ ਆ,
ਤੇ ਰੱਬ ਜੇ ਕੱਲ੍ਹ ਨੂੰ ਕੋਈ ਰੱਬ ਮੰਨ ਲਓ ਪਰੇਸ਼ਾਨੀ ਆਉਂਦੀ ਆ, ਅਸੀਂ ਇਹਨੂੰ ਚਾਲੂ ਕਰ ਸਕਦੇ ਹਾਂ ਦੁਬਾਰਾ ਫੇਰ।
ਪਰ ਆਉਂਦੀ ਨਹੀਂ ਕੋਈ ਦਿੱਕਤ ਪਰੇਸ਼ਾਨੀ ਕੋਈ ਨਹੀਂ ਆਉਂਦੀ।
ਹਾਂ, ਜਿਹੜਾ ਮੇਨ ਰੌਲਾ ਸੀਗਾ ਜਿਹੜਾ ਬਾਲਟੀਆਂ ਚੱਕਣ ਦਾ ਨਾਲ, ਉਹ ਸਿਆਪਾ ਮੁਕੋਤਾ ਜਮਾਂ। ਬਾਕੀ ਕੋਈ ਇਹਦਾ ਡਰਨ ਵਾਲੀ ਗੱਲ ਹੈ ਨਹੀਂ ਕਿ ਇੰਜਣ ਲੋਕ ਥੋੜ੍ਹਾ ਡਰਦੇ ਆ ਕਿ ਯੂਰੀਆ ਵਾਲਾ ਇੰਜਣ ਪਤਾ ਨਹੀਂ ਕਿਵੇਂ ਆ ਕਿਵੇਂ ਨਹੀਂ। ਤੇ ਇਹਦਾ ਸਾਨੂੰ ਤਾਂ ਤੇਲ ਖਰਚਾ ਵੀ ਘੱਟ ਲੱਗਾ ਇਹਦਾ ਦੂਜੇ ਇੰਜਣ ਨਾਲੋਂ।
ਦੂਜਿਆਂ ਨਾਲੋਂ ਘੱਟ ਹੀ ਖੜ
ਰਾਹ 'ਚ ਵੀ ਉਹ ਦੂਜੇ ਇੰਜਣਾਂ ਨੇ ਜਿਹੜੇ ਸਾਦੇ ਇੰਜਣ ਆ ਉਹ ਢਾਈ ਦੀ ਐਵਰੇਜ ਦਿੱਤੀ, ਇਹਨੇ ਐਵਰੇਜ ਵੀ ਤਿੰਨ ਦੀ ਦਿੱਤੀ ਸੜਕ 'ਤੇ। ਤੇ ਹਾਰਸ ਪਾਵਰ 'ਚ ਵੀ ਜ਼ਿਆਦਾ ਇਹ, ਵੈਸੇ ਵੀ ਜਾਨ 'ਚ ਆ। ਇਹ ਜਿਹੀ ਕੋਈ ਪਰੇਸ਼ਾਨੀ ਹੈ ਨਹੀਂ ਗੀ ਕਿ ਤੁਸੀਂ ਜਿਹੜਾ ਆਪਣਾ ਕੋਈ ਲੋੜ ਨਹੀਂ ਹੈਗੀ ਡਰਨ ਦੀ। ਜਿਹੜਾ ਯੂਰੀਆ ਦਾ ਸਿਆਪਾ ਉਹ ਬੰਦ ਹੋ ਜਾਂਦਾ ਹੁਣ, ਉਹਦਾ ਜੱਬ ਲੈ ਲੈ ਜਾਂਦਾ। ਬਾਕੀ ਇੱਕ ਆਹ ਹੁਣ ਅਸੀਂ ਲਾਈ ਆ ਇਹਦੇ ਗਰਮ ਵਾਲੀ ਗੇਜ, ਇਹ ਵੀ ਨਹੀਂ ਆਉਂਦੀ ਸੀਗੀ ਨਾਲ, ਉਹ ਟੱਕਾਂ 'ਚ ਦੀਂਦੀ ਸੀਗੀ, ਤੇ ਹੁਣ ਅਸੀਂ ਉਹ ਲਾਤੀ ਆ ਇਹਦੇ ਇੱਥੇ ਤੁਹਾਨੂੰ ਦਿਖਾਉਣੇ ਆ। ਆਹ ਵੇ ਆਹ ਲਾਤੀ ਆ ਇੱਥੇ ਗੇਜ ਇਹਦੇ। ਜਦੋਂ ਧੁੱਪ ਧੱਪ ਪੈ ਜਾਂਦੀ ਸੀਗੀ ਮੁੜ ਕੇ ਨਾ ਆਹ ਮੀਟਰ 'ਚੋਂ ਦਿਖਣੋਂ ਹਟ ਜਾਂਦਾ ਸੀਗਾ ਜਦੋਂ ਦੁਪਹਿਰੇ ਕੰਮ ਮਸ਼ੀਨ ਚੱਲਦੀ ਸੀ। ਆਹ ਵੀ ਵਰਕਿੰਗ 'ਚ ਆ ਤੇ ਆਹ ਵੀ ਵਰਕਿੰਗ 'ਚ ਆ, ਸੇਮ ਟੈਂਪਰੇਚਰ ਤੇ ਰਹਿੰਦੀ ਆ ਵੀ ਗੇਜ ਤੇ ਆਹ ਵੀ ਗੇਜ। ਦੇਖੋ ਤੁਹਾਨੂੰ ਆ ਮੀਟਰ 'ਚ ਵੀ ਦਿਖਾਉਣੇ ਆ ਡੈਫ ਲੈਵਲ, ਐਵੇਂ ਮੁੜ ਕੇ ਕਹੇ ਨਾ ਦੇਣ ਕਿ ਐਵੇਂ ਝੂਠ ਮਾਰੀ ਜਾਂਦੇ ਆ। ਆ ਗਿਆ ਆਪਣਾ ਮੇਨ ਤੇ ਆ ਆ ਗਿਆ ਜੀ ਦੇਖ ਲਓ D E F level zero, AdBlue level zero. ਇਹ ਵੀ ਹੁਣ ਪਾਉਣ ਦੀ ਲੋੜ ਨਹੀਂ। ਬਾਕੀ ਜਿਹੜੀ ਮੇਨ ਤਾਂ ਇਹ ਵੀਡੀਓ ਸੀਗੀ ਆਪਣੀ ਬਸ ਇਹਦੇ ਡੈਫ ਤੇ, ਜਿਹੜਾ ਆਪਣਾ ਬੰਦ ਕੀਤਾ ਇਹਦਾ, ਜਿਹਨੂੰ ਤੁਸੀਂ ਆਪਾਂ ਪੰਜਾਬੀ 'ਚ ਯੂਰੀਆ ਵੀ ਕਹਿ ਦਿੰਦੇ ਆ। ਹੋਰ ਬਾਕੀ ਉਵੇਂ ਚੱਲਦੀ ਆ ਮਸ਼ੀਨ ਆਪਣੀ, ਕੋਈ ਉਹਦਾ ਕੋਈ ਰੌਲਾ ਡੱਪਾ ਨਹੀਂ ਪਿਆ। ਬਾਕੀ ਜੀ ਹੁਣ ਤੁਹਾਨੂੰ ਮੀਟਰ ਮੂਟਰ ਤਾਂ ਅਸੀਂ ਤੁਹਾਨੂੰ ਦਿਖਾਤਾ, ਤੇ ਹੁਣ ਤੁਹਾਨੂੰ ਇੱਕ ਵਾਰੀ ਸਟਾਰਟ ਕਰਕੇ ਮਸ਼ੀਨ ਦਿਖਾਉਣੇ ਆ। ਆਪਣਾ ਕੋਈ ਸਲੈਂਸਰ ਲਾਤਾ ਸੀਗਾ ਅਸੀਂ ਉਧਰਲੇ ਪਾਸਿਓਂ। ਕਰੀ ਕਰਿਓ ਫੋਰਮੈਨ ਸਾਹਿਬ ਸਟਾਰਟ ਨੂੰ, ਕਰਾਉਣੇ ਆ ਚੈੱਕ। ਸਲੋ ਰੇਸ ਤੇ ਹੀ ਰਹਿਣ ਦੀ ਇੱਕ ਵਾਰੀ। ਕਰੋ ਜੀ ਦਰਸ਼ਨ।
ਰੇਸ ਕਰੀ। ਬੰਦ ਕਰਦੀ। ਇਹ ਤਾਂ ਜੀ ਸਗਾਂ ਦੀ ਆ ਆ ਸਿਆਪਾ ਜਿਹਾ ਲੈ ਜੇ ਨਾ ਇਹਦਾ ਟੈਂਕੀਆਂ ਜੀ ਵਾਲਾ, ਸਾਨੂੰ ਢੋਲਕੀ ਮਿਲ ਜੇ, ਇੰਜਨ ਸਗਾਂ ਦੀ ਸੌਖਾ ਹੋ ਜੇ। ਹੋਰ ਕਿੱਥੇ ਤਾਂ ਹਵਾ ਸਿੱਧੀ ਬਾਹਰ ਨਿਕਲਣੀ ਆ, ਕਿੱਥੇ ਉਹ ਫਿਲਟਰਾਂ ਦੇ ਵਿੱਚ ਦੀ ਘੁੰਮ ਘੰਮ ਕੇ ਇੰਜਨ ਤੇ ਨਾਲ ਤਾਂ ਲੋਡ 'ਚ ਰਹੂਗਾ ਇੰਜਨ, ਉਹਦੇ ਨਾਲ ਇਹਨਾਂ ਸੌਖਾ ਰਹੂਗਾ, ਉਹ 'ਚ ਲੋਡ 'ਚ ਰਹਿੰਦਾ ਤੇ ਨਾਲੇ ਇਹਦੇ ਤੋਂ ਆਪਣਾ ਸਾਹ ਸੌਖਾ ਆਊਗਾ ਇੰਜਨ ਨੂੰ। ਅਸੀਂ ਤਾਂ ਹੁਣ ਜਾ ਕੇ ਆਹ ਢੋਲਕੀਆਂ ਵੀ ਲਾਹ ਦੇਣੀਆਂ ਤੇ ਦੂਜਾ ਆਪਣੀ ਜਿਹੜੀ ਆਮ ਢੋਲਕੀ ਆਉਂਦੀ ਆ ਲਾਲ ਹੀਨੋ ਨੂੰ, ਉਹ ਢੋਲਕੀ ਲਾ ਦੇਣੀ ਜਾ ਕੇ ਇਹਦੇ ਤੇ। ਬਾਕੀ ਤੁਸੀਂ ਦੇਖ ਲਓ ਇੱਕ ਵਾਰੀ, ਦੱਸਿਓ ਜੀ ਸਾਨੂੰ ਕਮੈਂਟ ਕਰਕੇ ਜੇ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ। ਅੱਜ ਦੇ ਲਈ ਤਾਂ ਸਾਡੀ ਆ ਵੀਡੀਓ ਨਿੱਕੀ ਜੀ ਏਡੀ ਕੁ ਕਬੂਲ ਕਰਿਓ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।